ਜਸਵੰਤ ਸਿੰਘ ਕੰਵਲ ਦੀ ਲਿਖੀ ਹੋਈ ਕਹਾਣੀ ਹਉਕਾ ਤੇ ਮੁਸਕਾਨ। ਜਿਉਂ ਹੀ ਸ਼ਕੁੰਤਲਾ ਵਿਆਹ ਕਰਵਾ ਕੇ ਸਕੂਲ ਆਈ ਤਾਂ ਸਾਰੀਆਂ ਮਾਸਟਰਨੀਆਂ ਨੇ ਉਸ ਨੂੰ ਇੱਕ ਤਰ੍ਹਾਂ ਘੇਰਾ ਪਾ ਲਿਆ। ਉਹ ਸਾਰੀਆਂ ਵਧਾਈਆਂ ਦਿੰਦੀਆਂ ਉਸ ਦੇ ਚਿਹਰੇ ਨੂੰ ਸ਼ਰਾਰਤ ਨਾਲ ਤਾੜ ਰਹੀਆਂ ਸਨ। ਸੂਹੇ ਸੁਹਾਗ ਦੀ ਟੋਹ ਵਿੱਚ ਸਨ, ਪਰ ਪੀਲੇ ਗੁਲਾਬ ਦੀ ਲੇਪ ਦੂਰ ਤੱਕ ਮਹਿਕ ਰਹੀ ਸੀ। ਸ਼ਕੁੰਤਲਾ ਹਰ ਗੱਲ 'ਤੇ ਫਿੱਕਾ ਜਿਹਾ ਮੁਸਕਰਾ ਛੱਡਦੀ। ਕੋਈ ਚੂੰਡੀ ਭਰਦੀ, ਕੋਈ ਪੀੜ ਦੀ ਕਸੀਸ ਵੱਟ ਕੇ ਰੰਗੀਨ ਬੁੱਲ੍ਹ ਦੰਦਾਂ ਵਿੱਚ ਫੜ ਲੈਂਦੀ। ਹਾਣੀ ਕੁੜੀਆਂ ਉਸ ਨੂੰ ਭਾਂਤ-ਭਾਂਤ ਦੇ ਸਵਾਲਾਂ ਨਾਲ ਛੇੜ ਰਹੀਆਂ ਸਨ। ਕਹਿੰਦੇ ਪੈਸੇ ਵਾਲਾ ਸੇਠ ਹੈ, ਊਂ ਤਾਂ ਭੁੱਖੇ ਲਾਲੇ ਨੂੰ ਮਸੀਂ ਮਿਲੀ ਹੋਵੇਂਗੀ। ਤੂੰ ਤਾਂ ਭੈਣੇ ਉਦਾਸ-ਉਦਾਸ ਲੱਗਦੀ ਏਂ। ਪੈਸੇ ਵਾਲਾ ਮਿਲਿਆ, ਇਹਨੂੰ ਖੁਸ਼ੀਆਂ ਦਾ ਕੀ ਘਾਟਾ ਹੈ? ਸ਼ਕੁੰਤਲਾ ਨੇ ਤਿਉੜੀਆਂ ਚਾੜ੍ਹ ਕੇ ਕੁੜੀ ਵੱਲ ਤੱਕਿਆ, ਤੇ ਤੇਰੇ ਖ਼ਿਆਲ ਵਿੱਚ ਸਰਮਾਏ ਨਾਲ ਹਰ ਖੁਸ਼ੀ ਖਰੀਦੀ ਜਾ ਸਕਦੀ ਹੈ? ਕੰਤੋ, ਇਉਂ ਦਾੜ ਵੱਟਿਆਂ ਤਾਂ ਗੁਜ਼ਾਰਾ ਨਹੀਂ ਹੋਣਾ ਭੈਣੇ। ਉਸ ਸਾਥਣ ਸਾਥਣਾਂ ਦੇ ਲੱਖਾਂ ਯਤਨ 'ਤੇ ਵੀ ਕਿਸੇ ਦੇ ਕੁਝ ਪੱਲੇ ਨਾ ਪਾਇਆ ਅਤੇ ਆਪਾ ਅੰਦਰੋ-ਅੰਦਰ ਸਮੇਟ ਲਿਆ। ਉਹ ਚਾਹੁੰਦੀ ਸੀ ਸਹੇਲੀਆਂ ਕੁਝ ਨਾ ਪੁੱਛਣ ਤੇ ਉਸ ਦਾ ਖਹਿੜਾ ਛੱਡ ਦੇਣ। ਉਹ ਕਿਤੇ ਗਵਾਚ ਜਾਣਾ ਚਾਹੁੰਦੀ ਸੀ, ਪਰ ਉਹ ਕਿਹੜੇ ਮੂੰਹ ਕੁੜੀਆਂ ਨੂੰ ਰੋਕਦੀ, ਜਿਹੜੀਆਂ ਆਪ ਲੋਹੜੇ ਦੀ ਮਹਿਫ਼ਲਾਂ ਦੀ ਰਾਣੀ ਹੁੰਦੀ ਸੀ। ਉਸ ਸਾਰਿਆਂ ਸਿਰ ਮਿੱਟੀ ਚਾੜ੍ਹੀ ਸੀ, ਹੁਣ ਸ਼ਰੀਕਣੀਆਂ ਦੀ ਵਾਰੀ ਤੋਂ ਕਿਵੇਂ ਪਾਸਾ ਵੱਟਦੀ? ਹੋਰ ਪੰਗਾ ਸਭ ਖੂਹ ਖਾਤੇ, ਇਹ ਤਾਂ ਦੱਸ ਪਹਿਲੀ ਰਾਤ ਕਿਵੇਂ ਸੀ? ਉਸ ਸਾਹ ਭਰਿਆ, ਇਹ ਹਮਦਰਦੀ ਦੇ ਰਹੀਆਂ ਏ ਕਿ ਚੁਆਤੀਆਂ ਲਾ ਰਹੀਆਂ ਨੇ? ਉਸ ਉਹਨਾਂ ਨੂੰ ਗਲੋਂ ਲਾਹੁਣ ਲਈ ਇੱਕ ਤੁਕ ਬੋਲੀ, ਜੋ ਜਾਊ ਸੋ ਆਪੇ ਵੇਖੂ, ਪੁੱਛ-ਪੁੱਛ ਪਛਤਾਉਣਾ ਕੀ? ਅਸੀਂ ਥੋੜ੍ਹੇ ਕੀਤਿਆਂ ਟਲਣ ਵਾਲੀਆਂ ਏਂ। ਅੱਜ ਪਾਰਟੀ ਵੀ ਲੈਣੀ ਐ, ਗੁਲਾਮ ਅਲੀ ਵਾਲੀ ਗ਼ਜ਼ਲ ਵੀ ਤੇਰੇ ਕੋਲੋਂ ਸੁਣਨੀ ਐ। ਉਦੋਂ ਹੀ ਪ੍ਰਾਰਥਨਾ ਦੀ ਘੰਟੀ ਵੱਜੀ। ਸ਼ਕੁੰਤਲਾ ਆਪਣੀ ਹਾਜ਼ਰੀ ਲਾ ਕੇ ਲਾਈਨ ਵਿੱਚ ਆ ਖਲੋਤੀ। ਲੈਕਚਰਰ ਹਰਜਸ ਉਸ ਨੂੰ ਕੰਨੀ ਤੋਂ ਵੇਖ ਰਿਹਾ ਸੀ। ਜ਼ਾਲਮਾ, ਤੇਰੇ ਕੋਲ ਤਾਂ ਦਰਦ ਦਾ ਅਥਾਹ ਸਰਮਾਇਆ ਹੈ, ਤੂੰ ਕਿਉਂ ਆਮ ਲੋਕਾਂ ਵਿੱਚ ਸ਼ਾਮਲ ਹੋ ਗਿਆ? ਦਸਵੀਂ ਗਿਆਰ੍ਹਵੀਂ ਦੇ ਮੁੰਡੇ-ਕੁੜੀਆਂ ਵੀ ਚੋਰ ਝਾਤੀਆਂ ਨਾਲ ਸੱਜ ਵਿਆਹੀ ਨੂੰ ਵੇਖ ਰਹੇ ਸਨ। ਉਸ ਨੂੰ ਸਾਰੀਆਂ ਅੱਖਾਂ ਸੇਲੇ ਚੁਭਦੀਆਂ ਲੱਗੀਆਂ। ਨਜ਼ਰਾਂ ਦੀਆਂ ਆਪ-ਮੁਹਾਰੀਆਂ ਛੱਲਾਂ ਵਿੱਚ ਉਹ ਖੁਰਦੀ ਜਾ ਰਹੀ ਸੀ। ਇਸ ਤੋਂ ਕਿਤੇ ਚੰਗਾ ਸੀ ਨਾ ਹੀ ਆਉਂਦੀ, ਪਰ ਆਉਂਦੀ ਕਿੰਨਾ ਕੁ ਚਿਰ ਨਾ। ਹਰਜਸ ਆਖਦਾ ਸੀ, ਹਰ ਔਖ ਨੂੰ ਅੱਗੋਂ ਹੋ ਕੇ ਮਿਲੋ, ਪਰ ਹੁਣ ਉਹ ਵੀ ਵੱਟੇ ਮਾਰਨ ਵਾਲਿਆਂ ਦੀ ਕਤਾਰ ਵਿੱਚ ਆ ਖਲੋਤਾ ਹੈ। ਉਸ ਨੂੰ ਚੱਕਰ ਆ ਗਿਆ, ਕਿਤੇ ਡਿੱਗ ਹੀ ਨਾ ਪਵਾਂ। ਉਹ ਵਿਦਿਆਰਥੀਆਂ ਤੋਂ ਪਹਿਲਾਂ ਕਲਾਸ-ਰੂਮ ਵਿੱਚ ਆ ਕੇ ਕੁਰਸੀ 'ਤੇ ਬੈਠ ਗਈ। ਸਿਰ ਉਸ ਤਲੀ 'ਤੇ ਬੋਚਿਆ ਹੋਇਆ ਸੀ। ਮੈਂ ਸੱਚੀਂ ਵਿਆਹੀ ਗਈ ਹਾਂ। ਇਸ ਤੋਂ ਵੱਡਾ ਮਖੌਲ ਜ਼ਿੰਦਗੀ ਨਾਲ ਹੋਰ ਕੀ ਹੋ ਸਕਦਾ ਹੈ? ਹਾਏ ਮੇਰੇ ਅਰਮਾਨ, ਮੈਂ ਕੀ ਸੋਚਿਆ ਤੇ ਕੀ ਹੋ ਗਿਆ?
ਸਾਰੀਆਂ ਸੱਧਰਾਂ ਮਿਟ ਜਾਣ ਵਾਲੀ ਉਹ ਰਾਤ ਤੇ ਮੇਰਾ ਪਤੀ ਕਸਤੂਰੀ ਲਾਲ। ਉਸ ਧੁਰਤੜੀ ਲੈਂਦਿਆਂ ਅੱਖਾਂ ਮੀਟ ਲਈਆਂ ਤੇ ਫਿਰ ਸਿਰ ਫੇਰਿਆ। ਕਸਤੂਰੀ ਲਾਲ ਨਹੀਂ, ਦੁਰਗੰਧ ਲਾਲ। ਉਸ ਝੱਟ ਆਪਣਾ ਨੱਕ ਫੜ ਲਿਆ। ਬੋ ਮਾਰਦੇ ਛੱਪੜ ਤੋਂ ਮੈਂ ਬਚ ਕਿਵੇਂ ਗਈ? ਸ਼ਾਇਦ ਵਾਰ-ਵਾਰ ਡੁੱਬਣ ਮਰਨ ਲਈ। ਹਰਜਸ ਆਖਦਾ ਸੀ, ਅਨੁਭਵੀ ਬੰਦਿਆਂ ਲਈ ਮਰਨ ਨਾਲੋਂ ਜਿਊਣਾ ਕਿਤੇ ਵੱਧ ਔਖਾ ਹੁੰਦਾ ਹੈ। ਮੈਨੂੰ ਉਸ ਦੀ ਗੱਲ ਉੱਤੇ ਯਕੀਨ ਕਿਉਂ ਨਹੀਂ ਹੋਇਆ? ਮਨ 'ਤੇ ਪਈ ਸੱਟ ਗਿਆਨ ਨੂੰ ਸੱਚਾਈ ਦਾ ਰੂਪ ਦੇ ਦਿੰਦੀ ਹੈ। ਭੈਣ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਮੁੰਡੇ-ਕੁੜੀਆਂ ਨੇ ਕਮਰੇ ਵਿੱਚ ਵੜਦਿਆਂ ਇੱਕ ਤਰ੍ਹਾਂ ਵਧਾਈਆਂ ਦੀ ਚੋਟ ਵਜੋਂ ਵੀ ਆਖਣਾ ਸ਼ੁਰੂ ਕਰ ਦਿੱਤਾ। ਸਾਰਿਆਂ ਦੇ ਸੀਟਾਂ ਮੱਲ ਲੈਣ 'ਤੇ ਸ਼ਕੁੰਤਲਾ ਉੱਠ ਕੇ ਖਲੋ ਗਈ। "ਸੁਣੋ, ਬੀਬੇ ਰਾਣੇ ਬਣ ਕੇ ਪੜ੍ਹੀ ਜਾਵੋ, ਅੱਜ ਮੈਂ ਤੁਹਾਨੂੰ ਪੜ੍ਹਾ ਨਹੀਂ ਸਕਾਂਗੀ, ਮੇਰਾ ਸਿਰ।" ਉਸ ਉਂਗਲੀ ਨਾਲ ਚੱਕਰ ਦਿੱਤੇ। ਉਹ ਕਲਾਸ ਵਿੱਚੋਂ ਜਾਣ ਲੱਗੀ। ਰਾਤੀਂ ਜਾਗਦੀ ਰਹੀ ਹੋਵੇਗੀ। ਪਿਛਲੀਆਂ ਡੈਸਕਾਂ ਤੋਂ ਕਿਸੇ ਮਨਚਲੇ ਮੁੰਡੇ ਨੇ ਹੌਲੀ ਜਿਹੇ ਆਵਾਜ਼ਾਂ ਕੱਸੀਆਂ। ਜਵਾਬ ਵਿੱਚ ਗੁੱਝੀ ਜਿਹੀ ਹਾਸੜ ਪੈ ਗਈ। ਜਾਂਦੀ-ਜਾਂਦੀ ਸ਼ਕੁੰਤਲਾ ਨੇ ਫਣੀਅਰ ਸੱਪਣੀ ਵਾਂਗ ਧੌਣ ਮੋੜੀ। ਉਹ ਪੁੱਛਣਾ ਚਾਹੁੰਦੀ ਸੀ, ਕੌਣ ਬਕਿਆ ਏ? ਪਰ ਛੇਤੀ ਹੀ ਉਸ ਕਾਹਲੇਪਣ 'ਤੇ ਕਾਬੂ ਪਾ ਲਿਆ। ਚਾਲੀ-ਪੰਜਾਹ ਪੱਕੇ ਤੇ ਮੀਸ਼ਣੇ ਮੁੰਡੇ-ਕੁੜੀਆਂ, ਪੈਰਾਂ 'ਤੇ ਪਾਣੀ ਨਹੀਂ ਪੈਣ ਦੇਣਾ ਉਹਦਾ ਨਿੱਤ ਦਾ ਵਾਹ ਸੀ। ਉਹ ਅਣਸੁਣੀ ਕਰਕੇ ਬਾਹਰ ਆ ਗਈ। ਉਸ ਰਜਿਸਟਰ ਲਈ ਜਾਂਦੇ ਪੂਰਨ ਚਪੜਾਸੀ ਨੂੰ ਹੱਥ ਦੇ ਇਸ਼ਾਰੇ ਨਾਲ ਕੋਲ ਸੱਦਿਆ। "ਇੱਕ ਕੁਰਸੀ ਬੋਗਨਵਿਲੀਆ ਹੇਠ ਲਿਆ ਦੇ।" "ਹੁਣੇ ਲਿਆਇਆ ਜੀ।" ਪੂਰਨ ਨੇ ਨਾਲ ਹੀ ਸਿਰ ਹਿਲਾਇਆ ਤੇ ਝੱਟ ਸਟਾਫ਼ ਰੂਮ ਵੱਲ ਵਧ ਗਿਆ। ਸ਼ਾਮ ਦੀ ਗੁਲਾਬ ਜਾਮਣਾਂ ਵਾਲੀ ਪਾਰਟੀ ਮੁੰਡੇ ਦੇ ਚਾਵਾਂ ਨੂੰ ਹੁਲਾਰ ਗਈ ਸੀ। ਉਹ ਕੁਰਸੀ ਡਾਹ ਕੇ ਝੂਮਦਾ-ਝੂਮਦਾ ਤੁਰ ਗਿਆ। ਸ਼ਕੁੰਤਲਾ ਨੇ ਸ਼ਕੁੰਤਲਾ ਨੇ ਕੁਰਸੀ 'ਤੇ ਬੈਠਦਿਆਂ ਲੰਬਾ ਸਾਹ ਭਰਿਆ ਤੇ ਆਪਾ ਹੌਲਾ ਕਰਨ ਲਈ ਸਿਰ ਕੁਰਸੀ ਦੀ ਬੈਕ ਉੱਤੇ ਸੁੱਟ ਦਿੱਤਾ। ਉਸ ਦੇ ਸਿਰ 'ਤੇ ਬੋਗਨਵਿਲੀਆ ਛਾਂ ਕਰ ਰਹੀ ਸੀ, ਜਿਸ 'ਤੇ ਫੁੱਲਾਂ ਨਾਲੋਂ ਕੰਡੇ ਬਹੁਤੇ ਸਨ ਤੇ ਫੁੱਲਾਂ ਵਿੱਚ ਮਹਿਕ ਭੋਰਾ ਨਹੀਂ ਸੀ। ਹੇ ਭਗਵਾਨ, ਹੁਣ ਕੀ ਹੋਵੇਗਾ? ਸਾਰੀ ਉਮਰ ਦੁਰਗੰਧ ਲਾਲ ਨਾਲ ਜ਼ਿਬਾਹ ਹੋਵੇਗੀ। ਮੈਂ ਬੀ. ਐਡ ਕੀਤੀ ਸੀ, ਘਰਦਿਆਂ ਦੀਆਂ ਨਿਰੀਆਂ ਸਿਫ਼ਤਾਂ ਉੱਤੇ ਕੋਈ ਇਤਬਾਰ ਕਰ ਗਈ। ਕਿਉਂ ਇਤਬਾਰ ਕਰ ਗਈ? ਦੇਖੋ ਸਿਤਮ, ਵਿਸ਼ਵਾਸ ਹੀ ਘਾਤ ਬਣ ਜਾਂਦਾ ਹੈ। ਦੁਰਗੰਧ ਲਾਲ ਦੀਆਂ ਭੈਣਾਂ ਮੈਨੂੰ ਪੁੱਠੇ-ਸਿੱਧੇ ਸਵਾਲਾਂ ਨਾਲ ਹਰ ਤਰ੍ਹਾਂ ਟੋਹ ਗਈਆਂ ਸਨ। ਮੈਨੂੰ ਦੱਸਿਆ ਗਿਆ, ਉਹਦਾ ਰੰਗ ਸੌਲਾ ਹੈ। ਨਿਕਲਿਆ ਪੱਥਰ ਕੋਲਾ। ਪਰ ਰੰਗਾਂ 'ਚ ਕੀ ਪਿਆ? ਬੰਦੇ 'ਚ ਗੁਣ ਦੀ ਮਹਿਕ ਹੋਵੇ, ਖੇੜਾ ਤਾਂ ਫਿਰ ਵੀ ਜੀਵਿਆ ਜਾ ਸਕਦਾ ਹੈ। ਘੱਟ ਤੋਂ ਘੱਟ ਉਹ ਬੰਦਾ ਤਾਂ ਹੁੰਦਾ। ਵਿਚਾਰਾਂ ਦਾ ਹਾਣੀ ਉਸ ਨੂੰ ਮੈਂ ਆਪ ਬਣਾ ਲੈਂਦੀ। ਸ਼ਕੁੰਤਲਾ ਨੂੰ ਆਪਣੀ ਲਿਆਕਤ ਅਤੇ ਹੁਨਰ ਉੱਤੇ ਜਜ਼ਬਾਤੀ ਮਾਣ ਸੀ। ਉਸ ਨੂੰ ਭਰੋਸਾ ਸੀ, ਮੈਂ ਗਾਵਾਂਗੀ ਤਾਂ ਕਸਤੂਰੀ ਲਾਲ ਵਿੱਚੋਂ ਸੁਗੰਧਾਂ ਦੇ।
ਭੰਵਾਰੇ ਕਿਵੇਂ ਨਾ ਉੱਡਣਗੇ? ਪਰ ਹਕੀਕਤ ਨੇ ਵਿਚਾਰੀ ਕਲਪਨਾ ਨੂੰ ਪਾਸ-ਪਾਸ ਕਰ ਕੇ ਰੱਖ ਦਿੱਤਾ। ਕਸਤੂਰੀ ਲਾਲ ਦੇ ਮੋਟੇ ਬੁੱਲ੍ਹਾਂ ਨਾਲ ਭਰਿਆ-ਭਰਿਆ ਚਿਹਰਾ ਉਸ ਦੀਆਂ ਨਜ਼ਰਾਂ ਤੋਂ ਪਰ੍ਹਾਂ ਨਹੀਂ ਹੁੰਦਾ ਸੀ। ਇੱਕ ਕੋਮਲ ਰਾਹ ਤੇ ਰੂਹ 'ਤੇ ਪਹਾੜ ਭਾਰ। ਇੱਕ ਹਉਕੇ ਵਿੱਚ ਉਹ ਡੁੱਬ ਖਲੋਤੀ। ਵਿਆਹ ਨਹੀਂ, ਇੱਕ ਲੱਖ ਦਾ ਸੌਦਾ ਤੈਅ ਹੋਇਆ ਏ ਸੰਗੀਤਕਾਰ ਸ਼ਕੁੰਤਲਾ ਅਗਰਵਾਲ ਬੀ. ਐੱਡ ਦਾ। ਵਿਆਹ ਹੁੰਦਾ ਏ ਰੂਹਾਂ ਤੇ ਸਰੀਰਾਂ ਦੇ ਹਾਣ ਦਾ, ਇੱਥੇ ਤੇ ਕੋਈ ਵੀ ਹਾਣ ਨਹੀਂ ਸੀ। ਘਰਦਿਆਂ ਮੈਨੂੰ ਪੜ੍ਹੀ-ਲਿਖੀ ਤੇ ਆਪਣੇ ਪੈਰਾਂ 'ਤੇ ਖਲੋਤੀ ਕੁੜੀ ਨੂੰ ਵੀ ਭਾਰ ਸਮਝਿਆ। ਇਹ ਕਿਹੋ ਜਿਹੇ ਰਿਸ਼ਤੇ ਐ? ਮੋਹ ਕਿੱਥੇ ਮਰ ਗਿਆ? ਹਰਜਸ ਆਖਦਾ ਸੀ, ਜ਼ਿੰਦਗੀ ਇੱਕ ਸ਼ਾਨਦਾਰ ਸਫ਼ਰ ਐ ਤੇ ਹਾਣੀ ਨਾਲ ਨਹੀਂ ਤਾਂ ਨਿਰੀ ਭਟਕਣਾ। ਕੀ ਇਹ ਭਟਕਣਾ ਉਮਰ ਭਰ ਰਹੇਗੀ? ਜ਼ਾਲਮਾ ਜ਼ਾਲਮਾ ਤੂੰ ਮੈਨੂੰ ਹਲਕੇ-ਫੁਲਕੇ ਗੀਤਾਂ ਤੋਂ ਚੁੱਕ ਕੇ ਸੁਰਸਾਰ ਗ਼ਜ਼ਲਾਂ 'ਤੇ ਕਿਉਂ ਲੈ ਆਇਆ? ਹੁਣ ਮੈਂ ਕਸਤੂਰੀ ਲਾਲ ਨਾਲ ਸਮਝੌਤਾ ਕਰਨ ਜੋਗੀ ਵੀ ਨਹੀਂ ਰਹੀ। ਮੈਂ ਸ਼ਿਵ ਭਗਵਾਨ ਤਾਂ ਨਹੀਂ ਜਿਹੜੀ ਨਿੱਤ ਜ਼ਹਿਰ ਪੀ ਲਿਆ ਕਰਾਂਗੀ। ਹੁਣ ਆਪਣੀ ਕਿਸਮਤ ਦਾ ਦੋਸ਼ ਤੈਨੂੰ, ਰੱਬ, ਮਾਪਿਆਂ ਜਾਂ ਕਸਤੂਰੀ ਲਾਲ ਨੂੰ ਦੇਵਾਂ। ਪਰ ਸ਼ਕੁੰਤਲਾ ਮੂੰਹੋਂ ਭਾਵੇਂ ਤੂੰ ਨਹੀਂ ਫੁੱਟੀ, ਪਰ ਵਿਆਹ ਲਈ ਤਾਂ ਤੂੰ ਆਪ ਵੀ ਕਾਹਲੀ ਸੀ। ਉਹਦੀਆਂ ਅੱਖਾਂ ਮੀਟੀਆਂ ਹੋਈਆਂ ਸਨ, ਪਰ ਪਹਿਲੀ ਰਾਤ ਦਾ ਸੀਨ ਉਸ ਅੱਗੇ ਸਾਕਾਰ ਹੋਇਆ। ਹਿੱਲਣ ਦਾ ਤਾਂ ਨਾਂ ਨਹੀਂ ਲੈਂਦਾ ਸੀ। ਸ਼ਕੁੰਤਲਾ ਨੇ ਅਰਮਾਨਾਂ ਭਰੀ ਉਠਾਣ ਤੇ ਹੁਸੀਨ ਮੁਸਕਾਨ ਨਾਲ ਕਸਤੂਰੀ ਲਾਲ ਦਾ ਸਵਾਗਤ ਕੀਤਾ। ਹੱਥ ਜੋੜ ਕੇ ਹਲਕਾ ਜਿਹਾ ਸਿਰ ਨਿਵਾਉਂਦਿਆਂ ਨਮਸਤੇ ਆਖੀ। ਪੈਰੀਂ ਹੱਥ ਲਾਉਣਾ ਉਸ ਨੂੰ ਮਨੁੱਖਤਾ ਦੀ ਹਾਨੀ ਜਾਪੀ ਸੀ। ਕਸਤੂਰੀ ਉਸ ਨੂੰ ਬਾਹਾਂ ਵਿੱਚ ਭਰ ਕੇ ਫੁੱਲਾਂ ਸਜਾਏ ਪਲੰਘ 'ਤੇ ਬਹਿ ਗਿਆ। ਉਹ ਮਦਹੋਸ਼ ਹੁੰਦੀ ਜਾ ਰਹੀ ਸੀ। ਲੰਬੇ ਆਨੰਦ ਦੀ ਇੰਤਜ਼ਾਰ ਵਿੱਚ ਉਹ ਸਰਸਾਰ ਹੋਈ ਪਈ ਸੀ। "ਮੇਰੀ ਕਾਂਤੋ।" ਪਤੀ-ਦੇਵ ਨੇ ਪਿਆਰ ਨਾਲ ਪੁਕਾਰਿਆ। ਸ਼ਕੁੰਤਲਾ ਨੇ ਖਿੜਦਿਆਂ ਤੇ ਸੰਗਦਿਆਂ ਖ਼ਾਮੋਸ਼ ਹੁੰਗਾਰਾ ਭਰਿਆ। "ਮੇਰੇ ਗਹਿਣੇ ਪਸੰਦ ਹਨ?" "ਜੀ, ਤੁਸੀਂ ਬਹੁਤ ਪਸੰਦ ਹੋ, ਬਹੁਤ ਚੰਗੇ। ਗਹਿਣੇ-ਨਗੂਣਿਆਂ ਦੀ ਕੀ ਗੱਲ ਐ?" ਭਾਵਾਂ ਭਰੀ ਕੁੜੀ ਵਿਸ਼ਾਲ-ਵਿਸ਼ਾਲ ਹੋਈ ਜਾ ਰਹੀ ਸੀ। "ਨਗੂਣੇ ਨਹੀਂ, ਪੂਰਾ ਪੰਤਾਲੀ ਹਜ਼ਾਰ ਲੱਗਾ ਏ।" ਲਿਸ਼ਕਾਂ ਮਾਰਦੇ ਗਲ ਦੇ ਹਾਰ ਵੱਲ ਉਸ ਨੇ ਇਸ਼ਾਰਾ ਕੀਤਾ। ਸ਼ਕੁੰਤਲਾ ਨੂੰ ਪਹਿਲੀ ਵਾਰ ਉਸ ਕੋਲੋਂ ਸ਼ਰਾਬ ਦੀ ਬੋ ਆਈ। ਇਹ ਬੰਦਾ ਆਪਣੇ ਨਾਲੋਂ ਗਹਿਣਿਆਂ ਦੀ ਵੱਧ ਅਹਿਮੀਅਤ ਸਮਝਦਾ ਹੈ। ਹਾਏ ਰੱਬਾ! ਇੱਕ ਚੀਸ ਉਸ ਦੀ ਰੂਹ ਦੇ ਆਰ-ਪਾਰ ਹੋ ਗਈ। ਉਸ ਸਿਆਣਪ ਨਾਲ ਹਉਕੇ ਨੂੰ ਅੰਦਰੇ ਜ਼ਬਤ ਕਰ ਲਿਆ। ਰੰਗੀਨ ਰਾਤ ਨੂੰ ਉਹ ਕਿਸੇ ਵੀ ਅਪਸ਼ਗਨੀ ਨਾਲ ਖ਼ਰਾਬ ਨਹੀਂ ਸੀ ਕਰਨਾ ਚਾਹੁੰਦੀ। ਇਹ ਰਾਤ ਉਸ ਨੂੰ ਉਡੀਕਦਿਆਂ ਮਸੀਂ ਆਈ ਸੀ। ਉਸ ਮੁਸਕਰਾਉਂਦਿਆਂ ਮੁੜ ਪੁੱਛਿਆ, "ਸ਼ਰਾਬ ਨੇ ਜਾਮ ਖੂਬ ਚੱਲੇ ਫਿਰ?"
ਨਹੀਂ, ਕੋਈ ਖ਼ਾਸ ਨਹੀਂ। ਯਾਰਾਂ-ਜੁੰਡੀਦਾਰਾਂ ਦੇ ਮਜਬੂਰ ਕਰਨ 'ਤੇ ਸਿਰਫ਼ ਇੱਕ ਪੈੱਗ। ਉਸ ਉਂਗਲੀ ਖੜ੍ਹੀ ਕਰ ਦਿੱਤੀ। ਮੈਨੂੰ ਪਤਾ ਸੀ, ਮੈਂ ਤੇਰੇ ਪੇਸ਼ ਹੋਣਾ ਐ। ਉਸ ਹਸਾਉਣ ਦੇ ਯਤਨ ਨਾਲ ਆਖਿਆ। ਹਾਂ ਸੱਚ, ਤੇਰੀ ਬੈਂਕ ਬੁੱਕ ਵਿੱਚ ਕਿੰਨੇ ਹਜ਼ਾਰ ਐ? ਸ਼ਕੁੰਤਲਾ ਇੱਕ ਧੱਕਾ ਖਾ ਕੇ ਰਹਿ ਗਈ। ਉਸ ਨੂੰ ਆਸ ਨਹੀਂ ਸੀ, ਪਹਿਲੇ ਮਿਲਣ ਵਿੱਚ ਕਸਤੂਰੀ ਲਾਲ ਕੌਡੀਓਂ ਖੋਟੀ ਗੱਲ ਵੀ ਕਰੇਗਾ। ਕਸਤੂਰੀ ਉਸ ਦੇ ਚਿਹਰੇ ਤੋਂ ਝੱਟ ਭਾਂਪ ਗਿਆ। ਤੇਰੇ ਬਾਈ ਜੀ ਨੇ ਹੀ ਦੱਸਿਆ ਸੀ ਕਿ ਸਾਰੀ ਤਨਖ਼ਾਹ ਜਮ੍ਹਾਂ ਹੁੰਦੀ ਐ। ਪੱਚੀ ਹਜ਼ਾਰ ਕੁਝ ਸੌ। ਕੁੜੀ ਨੇ ਅਜਿਹੀ ਸਾਵਧਾਨੀ ਵਰਤੀ ਕਿ ਮੱਥੇ ਵੱਲ ਨਾ ਆਉਣ ਦਿੱਤਾ। ਇੱਕ ਲੱਖ ਪੱਚੀ ਹਜ਼ਾਰ ਤੇ ਪੰਜਾਹ ਮੇਰੇ ਕੋਲ ਐ, ਪੌਣੇ ਦੋ ਲੱਖ। ਪ੍ਰਸੰਨਤਾ ਵਿੱਚ ਉਸ ਦੇ ਬੁੱਲ੍ਹ ਹੋਰ ਫੁੱਲ ਗਏ। ਪੰਜ ਲੱਖ ਦਾ ਕਰਜ਼ਾ ਮਨਜ਼ੂਰ ਹੋ ਚੁੱਕਾ ਐ, ਸਮਝ ਚੌਲਾਂ ਦਾ ਸੇਲਰ ਪੱਕੇ ਪੈਰੀਂ। ਉਸ ਲੰਬਾ ਸਾਹ ਭਰ ਕੇ ਫੁਹਾਰਾ ਮਾਰਿਆ। ਸ਼ਰਾਬ ਦੀ ਦੁਰਗੰਧ ਨੇ ਸੇਜ ਵਿਛਾਏ ਸੱਜਰੇ ਫੁੱਲਾਂ ਦੀ ਮਹਿਕ ਨਿੱਸਲ ਪਾ ਦਿੱਤੀ। ਸ਼ਰਾਬ ਤੇ ਮੁੜ੍ਹਕੇ ਦੀ ਬੋ ਦਾ ਸੰਜੋਗ ਇੱਕ ਅਜੀਬ ਦਮ ਹੋੜ ਵਿੱਚ ਬਦਲ ਗਿਆ। ਕੁੜੀ ਨੇ ਆਪਣੀ ਲਿਆਕਤ ਨੂੰ ਚਾਟਾ ਮਾਰਿਆ। ਉਹ ਉਸ ਨੂੰ ਪੈਸਿਆਂ ਦੇ ਗੇੜ ਵਿੱਚੋਂ ਕੱਢ ਕੇ ਜਿਉਣ ਦੀ ਕੁਦਰਤੀ ਲੀਹ ਉੱਤੇ ਲੈ ਆਉਣਾ ਚਾਹੁੰਦੀ ਸੀ। ਮੈਨੂੰ ਕਸ਼ਮੀਰ ਨਹੀਂ ਲੈ ਕੇ ਚੱਲੋਗੇ? ਹੁਸਨ, ਪਿਆਰ, ਮੁਸਕਾਨ 'ਤੇ ਭਰਪੂਰ ਮਾਣ ਨਾਲ ਕੁੜੀ ਨੇ ਕਸਤੂਰੀ ਲਾਲ ਨੂੰ ਚੁਫੇਰਿਓਂ ਵੱਲ ਲਿਆ। ਉਸ ਦੀ ਖ਼ਵਾਹਿਸ਼ ਸੀ ਕਿ ਡੱਲ ਦੀ ਸੈਰ ਕਰਦਿਆਂ ਸ਼ਿਕਾਰੇ ਵਿੱਚ ਉਹ ਉਸ ਨੂੰ ਗ਼ੁਲਾਮ ਅਲੀ ਦੀ ਗ਼ਜ਼ਲ ਸੁਣਾਵੇ ਤੇ ਹਮੇਸ਼ਾ ਲਈ ਆਪਣੇ ਭਾਵਾਂ ਦਾ ਹਾਣੀ ਬਣਾ ਲਵੇ। ਮੇਰੀ ਸ਼ਕੁੰਤਲਾ, ਤੂੰ ਤਾਂ ਸਿਆਣੀ ਐਂ, ਪੜ੍ਹੀ-ਲਿਖੀ। ਕਸ਼ਮੀਰ ਜਾਵਾਂਗੇ, ਢਾਈ-ਤਿੰਨ ਹਜ਼ਾਰ ਵੱਟ ਆਵਾਂਗੇ, ਹਾਸਲ ਕੀ? ਉਸ ਖਾਲੀ ਹੱਥ ਹਿਲਾ ਦਿੱਤੇ। ਹੋਰ ਪੈਸੇ ਕਾਹਦੇ ਵਾਸਤੇ ਹੁੰਦੇ ਐ? ਸ਼ਕੁੰਤਲਾ ਨੇ ਮਨ ਦਾ ਉੱਠਿਆ ਗੁੱਸਾ ਨਰਮੀ ਦੀ ਲਕੀਰ ਟੱਪ ਆਇਆ। ਪੈਸੇ ਹੁੰਦੇ ਐ ਰੁਪਇਆਂ ਨਾਲ ਜ਼ਰਬਾ ਦੇਣ ਲਈ ਤੇ ਰੁਪਈਏ ਹੁੰਦੇ ਐ ਡਾਲਰਾਂ ਨਾਲ ਜ਼ਰਬਾ ਦੇਣ ਲਈ, ਹੈ ਨਾ? ਕੁੜੀ ਨੇ ਆਪਣਾ ਵਿਅੰਗ ਹੋਰ ਤਿੱਖਾ ਕਰ ਮਾਰਿਆ। ਤੂੰ ਠੀਕ ਆਖਦੀ ਐਂ, ਵਾਹ-ਵਾਹ। ਤੈਨੂੰ ਹੋਰ ਸਮਝਾਉਣ ਦੀ ਲੋੜ ਨਹੀਂ। ਲਹਿਰ ਵਿੱਚ ਆਇਆ ਕਸਤੂਰੀ ਲਾਲ ਚੁਟਕੀ ਵਜਾ ਗਿਆ। ਲੋਲਾ ਕਸਤੂਰੀ ਕੁੜੀ ਦਾ ਮੋਟਾ ਵਿਅੰਗ ਵੀ ਨਾ ਸਮਝ ਸਕਿਆ। ਉਹ ਵਿੱਚੇ ਵਿੱਚ ਕੁੜ੍ਹਦੀ ਆਪੇ ਨੂੰ ਆਖਣ ਲੱਗੀ, ਕੋਮਲ ਭਾਵਾਂ ਵਾਲੀਏ, ਇਹ ਐ ਤੇਰਾ ਪਤੀ-ਦੇਵ, ਸਵਾ ਲੱਖ ਦਾ ਨੀਲਾ ਬੈਂਗਣ। ਘੰਟੀ ਦੀ ਆਵਾਜ਼ ਨਾਲ ਸ਼ਕੁੰਤਲਾ ਤੜਫੀ। ਪਿੜ ਬਦਲ ਗਿਆ ਸੀ। ਉਸ ਨੂੰ ਕੁਝ ਯਾਦ ਆਇਆ। ਉਹ ਪ੍ਰਿੰਸੀਪਲ ਕੋਲ ਚਲੀ ਗਈ। ਸਤਿ ਸ੍ਰੀ ਅਕਾਲ ਬੁਲਾਉਂਦਿਆਂ ਉਸ ਬੇਨਤੀ ਕੀਤੀ, ਪ੍ਰਿੰਸੀਪਲ ਸਾਹਬ, ਮੇਰੀ ਤਬੀਅਤ ਠੀਕ ਨਹੀਂ, ਮੈਂ ਅੱਧੀ ਛੁੱਟੀ ਲਈ ਅਰਜ਼ੀ ਦਿੰਦੀ ਹਾਂ। ਵਧਾਈਆਂ ਸ਼ਕੁੰਤਲਾ, ਕੀ ਗੱਲ, ਠੀਕ ਤਾਂ ਹੈਂ? ਛੁੱਟੀ ਕਾਹਦੇ ਲਈ ਲੈਣੀ ਐ? ਤੂੰ ਥੋੜ੍ਹਾ ਆਰਾਮ ਕਰ ਲੈ।
ਚਿੱਟੇ-ਕਾਲੇ ਪ੍ਰਿੰਸੀਪਲ ਨੇ ਸੱਜਰੇ ਵਿਆਹ ਦੀ ਖੁਸ਼ੀ ਵਿੱਚ ਹਮਦਰਦੀ ਜਤਾਈ। ਪਾਰਟੀ ਦਾ ਉਹ ਵੀ ਹੱਕਦਾਰ ਸੀ। ਉਹ ਲੱਤਾਂ ਧੂੰਹਦੀ ਮੁੜ ਮੁੜ ਕੁਰਸੀ 'ਤੇ ਆ ਬੈਠੀ, ਜਿਸ ਦੇ ਮਹਿਕ ਬੌਣੇ ਫੁੱਲ ਥੋੜ੍ਹੇ ਤੇ ਕੰਡੇ ਬਹੁਤੇ ਸਨ। ਕਸਤੂਰੀ ਲਾਲ ਮੁੜ ਦੁਰਗੰਧ ਲਾਲ ਵਿੱਚ ਬਦਲ ਗਿਆ। ਇਸ ਬੰਦੇ ਤੋਂ ਕਿਵੇਂ ਖਹਿੜਾ ਛੁੱਟੇਗਾ? ਹਰਜਸ ਆਖਦਾ ਸੀ, ਕਦਮ ਪੁੱਟ ਲੈਣ ਵਾਲੇ ਬਹੁਤੀ ਵਾਰ ਮੰਜ਼ਿਲ ਨੂੰ ਪਾ ਲੈਂਦੇ ਹਨ। ਕਦਮ ਪੁੱਟਣਾ ਵੀ ਤਾਂ ਦਲੇਰੀ ਦਾ ਕੰਮ ਹੈ। ਇਹ ਦਲੇਰੀ ਮੈਂ ਕਰ ਸਕਾਂਗੀ? ਹਰਜਸ ਨੇ ਆਪ ਕਿਉਂ ਨਾ ਕਦਮ ਪੁੱਟਿਆ? ਉਹ ਕਿਵੇਂ ਸਧਾਰਨ ਜਨਾਨੀ ਨਾਲ ਨਿਰਵਾਹ ਕਰੀ ਗਿਆ? ਦੋ ਬੱਚਿਆਂ ਦਾ ਬਾਪ ਵੀ ਬਣ ਗਿਆ। ਕਦਮ ਮੈਂ ਪੁੱਟ ਨਹੀਂ ਸਕਾਂਗੀ ਤੇ ਦੁਰਗੰਧ ਨਾਲ ਜੀ ਵੀ ਨਹੀਂ ਸਕਾਂਗੀ। ਆਖਰ ਨੂੰ ਰਹਿ ਗਈ ਖੁਦਕੁਸ਼ੀ। ਖੁਦਕੁਸ਼ੀ ਲਈ ਵੀ ਜੇਰਾ ਚਾਹੀਦਾ। ਉਹਦੀ ਕੁਰਸੀ ਦੀ ਚੌੜੀ ਬਾਂਹ ਉੱਤੇ ਹਰਜਸ ਨੇ ਚਾਹ ਦਾ ਪਿਆਲਾ ਲਿਆ ਰੱਖਿਆ। ਕੁੜੀ ਨੇ ਭਰੀਆਂ ਅੱਖਾਂ ਨਾਲ ਉਸ ਨੂੰ ਘੂਰਿਆ ਤੇ ਲੰਬਾ ਹਉਕਾ ਭਰ ਕੇ ਬੋਲੀ, "ਮੈਂ ਪੀ ਨਹੀਂ ਸਕਾਂਗੀ। ਤੁਹਾਡੀ ਹਮਦਰਦੀ ਦਾ ਸ਼ੁਕਰੀਆ।" ਉਹਦੀ ਸਧਾਰਨ ਗੱਲ ਵਿੱਚ ਗੁੱਝੀ ਪਿਉ ਸੀ। ਭੁੱਖ ਨਾ ਹੋਣ 'ਤੇ ਵੀ ਕੁਝ ਲੋਕਾਂ ਨੂੰ ਖਾਣਾ ਪੈਂਦਾ ਹੈ, ਜੀਣਾ ਪੈਂਦਾ ਹੈ। ਹਰਜਸ ਪਹਿਲਾਂ ਵਾਂਗ ਹੀ ਸੰਜੀਦਾ ਸੀ। ਕਿਉਂ? ਕਿਉਂਕਿ ਉਹਨਾਂ ਨੇ ਸੰਸਾਰ ਨੂੰ ਵਹਿਸ਼ੀ ਹੋਣ ਤੋਂ ਬਚਾਉਣਾ ਹੁੰਦਾ ਹੈ। ਆਪਣੀ ਕੁਰਬਾਨੀ ਨਾਲ ਨਾ। ਅਹਿਸਾਸ ਵਾਲਾ ਮਨੁੱਖ ਪੈਗ਼ੰਬਰ ਵੀ ਹੁੰਦਾ ਹੈ। ਤੂੰ ਮੈਨੂੰ ਮਨੁੱਖ ਕਿਉਂ ਨਹੀਂ ਰਹਿਣ ਦਿੰਦਾ? ਉਹ ਆਪਣੇ ਕਾੜ੍ਹੇ ਨੂੰ ਪਣਤ ਵਿੱਚ ਆਉਂਦਿਆਂ ਤੂੰ ਆਖਣ ਲੱਗ ਪਈ। ਮੈਂ ਕੌਣ ਆਂ, ਪੈਗ਼ੰਬਰ ਜਾਂ ਮਨੁੱਖ ਬਣਾਉਣ ਵਾਲਾ? ਹੋਰ ਕੌਣ ਹੈ? ਉਹਦਾ ਭਾਵ ਸੀ, ਹੁਣ ਤੂੰ ਝੂਠ ਬੋਲਦਾ ਏਂ। ਕਰਤੱਵ ਪਾਲਣ ਵਾਲੇ ਨੂੰ ਲੋਕ ਪੈਗ਼ੰਬਰ ਮੰਨ ਲੈਂਦੇ ਹਨ। ਇਹਦਾ ਮਤਲਬ ਹੈ ਹੁਣ ਤੂੰ ਮੇਰੇ ਲਈ ਸੂਲੀ ਵੀ ਗੱਡੇਂਗਾ। ਮਨਸੂਰ ਮਹਾਨ ਮਨੁੱਖ ਸੀ, ਪੈਗ਼ੰਬਰ ਤੋਂ ਉੱਚਾ। ਉਹ ਅੱਜ ਵੀ ਜਿਉਂਦਾ ਹੈ। ਜ਼ਾਲਮਾ, ਤੂੰ ਆਪ ਕਾਸੀ ਕਰਵਤ ਕਿਉਂ ਨਾ ਲਿਆ? ਤੈਨੂੰ ਮੇਰਾ ਵਗਦਾ ਲਹੂ ਹੁਣ ਤੱਕ ਕਿਉਂ ਨਾ ਦਿਸਿਆ? ਉਹ ਹਜ਼ਾਰਾਂ ਜ਼ਖ਼ਮਾਂ ਦੀ ਪੀੜ ਵਿੱਚ ਵੀ ਅਡੋਲ ਖੜੋਤਾ ਸੀ। ਸ਼ਕੁੰਤਲਾ ਇੱਕਦਮ ਹਲੂਣੀ ਗਈ। ਉਸ ਨੂੰ ਲੱਗਾ ਹਰਜਸ ਵਾਕਈ ਸੂਲੀ ਟੰਗਿਆ ਪੈਗ਼ੰਬਰ ਹੈ। ਉਸ ਚਾਹ ਦਾ ਪਿਆਲਾ ਫੜ ਲਿਆ। ਉਹਦਾ ਇੱਕ ਹੰਝੂ ਚਾਹ ਦੇ ਪਿਆਲੇ ਵਿੱਚ ਡਿੱਗ ਪਿਆ। ਸ਼ਕੁੰ ਤੇਰੀ ਚਾਹ ਨਾਲ ਆਪਣੇ ਹੰਝੂ ਵੀ ਪੀ ਰਹੀ ਹਾਂ, ਇਸ ਨੂੰ ਭਲਾ ਜਿਉਣਾ ਆਖਦੇ ਆ? ਸ਼ਕੁੰਤਲਾ ਨਿੱਝ ਦਾ ਗੇੜਾ ਤੋੜ ਕੇ ਜਦੋਂ ਬਾਹਰ ਆਵੇਗੀ, ਇਹ ਜਿਉਣਾ ਲੱਗੇਗਾ। ਕੁਝ ਵਾਟ ਮਾਰੇਗੀ ਤਾਂ ਪਿਆਰ ਵੀ ਹੋ ਜਾਵੇਗਾ। ਸਮਾਜ ਦੀ ਦਿੱਤੀ ਜ਼ਹਿਰ ਬਦਲੇ ਅਸਾਂ ਮਨੁੱਖਤਾ ਨੂੰ ਤਰਿਯਾਕ ਦੇਣਾ ਏ। ਕੁੜੀ ਨੇ ਹਉਕਾ ਭਰ ਕੇ ਕੁਲੀਗ ਹਰਜਸ ਵੱਲ ਤੱਕਿਆ ਤੇ ਉਹ ਮੁਸਕਰਾ ਰਿਹਾ ਸੀ। ਧੰਨਵਾਦ।